ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗਗਨਦੀਪ ਬਹੁਤ ਲੰਬੇ ਟਾਈਮ ਬਾਅਦ ਅੱਜ ਇੱਕ ਵੀਡੀਓ ਬਣਾਉਣ ਲੱਗੇ ਹਾਂ। ਅੱਜ ਦਾ ਆਪਣਾ ਮੁੱਦਾ ਰਹੇਗਾ ਵੀਡੀਓ ਦਾ ਕਿ ਕਣਕ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ, ਮਿੱਟੀ ਦੀ ਸਾਂਭ ਸੰਭਾਲ ਕਿੱਦਾਂ ਕਰਨੀ ਹੈ ਤੇ ਇਹਦੇ ਤੋਂ ਬਾਅਦ ਆਪਾਂ ਫਸਲ ਕਿਹੜੀ ਲੈ ਸਕਦੇ ਹਾਂ ਜਿਹੜੀ ਛੋਟੇ ਸਮੇਂ ਦੀ ਹੋਏਗੀ ਤੇ ਮਿੱਟੀ ਦੀ ਉਪ- ਉਪਜਾਊ ਸ਼ਕਤੀ ਵਿੱਚ ਵੀ ਵਾਧਾ ਕਰ ਸਕਦੀ ਹੈ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹੁਣ ਕਾਫੀ ਲੰਬੇ ਟਾਈਮ ਤੋਂ ਆਪਾਂ ਮਿੱਟੀ ਵਿੱਚ ਕੋਈ ਵੀ ਜ਼ਹਿਰ, ਕੋਈ ਕੈਮੀਕਲ ਜਾਂ ਕੋਈ ਵੀ ਰਸਾਇਣਿਕ ਖਾਦ ਨਹੀਂ ਪਾਈ, ਕਿਉਂਕਿ ਕਣਕ ਦੇ ਜਦੋਂ ਸਟਾਰਟਿੰਗ ਅਵਸਥਾ ਹੁੰਦੀ ਹੈ ਆਪਾਂ ਉਦੋਂ ਹੀ ਜੋਈ ਵਿੱਚ ਖਾਦਾਂ ਵਗੈਰਾ ਦੇਣੀਆਂ ਹੁੰਦੀਆਂ, ਤੱਤ ਦੇਣੇ ਹੁੰਦੇ, ਉਹ ਆਪਾਂ ਜਨਵਰੀ ਮਹੀਨੇ ਵਿੱਚ ਹੀ ਪੂਰੇ ਕਰ ਚੁੱਕੇ ਹਾਂ। ਹਾਂ, ਜਿਨ੍ਹਾਂ ਦੀ ਕਣਕਾਂ ਥੋੜ੍ਹੀਆਂ ਪਛੇਤੀਆਂ ਸੀ ਉਹ ਫਰਵਰੀ ਤੱਕ ਵੀ ਆ ਚੁੱਕੇ ਹੋਣਗੇ। ਹੁਣ ਵਿੱਚੋਂ ਮਾਰਚ ਤੇ ਅਪ੍ਰੈਲ ਦਾ ਸਮਾਂ ਜਿਹੜਾ ਨਿਕਲਿਆ, ਬਹੁਤ ਲੰਬਾ ਟਾਈਮ ਹੋ ਗਿਆ ਕਿ ਮਿੱਟੀ ਦੀ ਉੱਪਰਲੀ ਸਤ੍ਹਾ ਇੱਕ ਫੁੱਟ ਵਿੱਚ ਜਿੰਨੇ ਵੀ ਤੱਤ ਨੇ ਉਹ ਇਸ ਟਾਈਮ ਡੀਐਕਟੀਵੇਟ ਹੋ ਗਏ ਹੋਣਗੇ। ਸਭ ਤੋਂ ਪਹਿਲਾਂ ਤਾਂ ਇੱਕ ਫੁੱਟ ਤੱਕ ਮਿੱਟੀ ਨੂੰ ਵੀਹ ਤਰ੍ਹਾਂ ਦਾ ਕੱਟ ਲਗਾ ਕੇ ਮਿੱਟੀ ਜ਼ਰੂਰ ਚੈੱਕ ਕਰਾਓ ਤਾਂ ਕਿ ਸਾਰੇ ਤੱਤ ਪੂਰੇ ਪਾਏ ਜਾ ਸਕਣ। ਹੁਣ ਦੇ ਟਾਈਮ ਵਿੱਚ ਸਰਕਾਰ ਨੇ ਹਰ ਜ਼ਿਲ੍ਹਾ, ਹਰ ਤਹਿਸੀਲ ਵਿੱਚ ਇੱਕ ਇੱਕ ਪ੍ਰਯੋਗਸ਼ਾਲਾ ਬਣਾ ਤੀ ਜਿੱਥੇ ਆਪਾਂ ਆਪਣਾ ਮਿੱਟੀ ਤੇ ਪਾਣੀ ਟੈਸਟ ਕਰਾ ਸਕਦੇ, ਉਹ ਵੀ ਬਿਲਕੁਲ ਫ੍ਰੀ ਵਿੱਚ, ਕੋਈ ਵੀ ਉਹਦਾ ਫੀਸ ਨਹੀਂ ਹੁੰਦੀ, ਸਰਕਾਰ ਵੱਲੋਂ ਫ੍ਰੀ ਆ। ਤੇ ਦੂਜੀ ਗੱਲ ਰਹੀ, ਜੇ ਤੁਹਾਡੇ ਸਾਰੇ ਤੱਤ ਪੂਰੇ ਆਉਂਦੇ ਆ ਤੇ ਉਹਦੇ ਬਾਵਜੂਦ ਇੱਕ ਚੀਜ਼ ਆਪਣੀ ਫਿਰ ਵੀ ਕਮੀ ਰਹਿ ਜਾਂਦੀ, ਜਿਹੜੀ ਆਪਾਂ ਦੇਖਦੇ ਹਾਂ ਕਿ ਆਰਗੈਨਿਕ ਕਾਰਬਨ। ਆਰਗੈਨਿਕ ਕਾਰਬਨ 'ਤੇ ਕੋਈ ਵੀ ਧਿਆਨ ਨਹੀਂ ਦਿੰਦਾ, ਸਾਰੇ ਇਹੀ ਦੇਖਦੇ ਆ ਕਿ ਲਓ ਜੀ ਸਾਡੇ ਖੇਤ 'ਚ ਤੱਤ ਪੂਰੇ ਹੈਗੇ ਆ ਤੇ ਕੰਮ ਪੂਰਾ ਹੋ ਗਿਆ, ਓਕੇ ਹੋ ਗਿਆ। ਪਰ ਇੱਦਾਂ ਨਹੀਂ ਕਿਸਾਨ ਵੀਰੋ, ਕਾਰ ਆਰਗੈਨਿਕ ਕਾਰਬਨ ਨੂੰ ਪੂਰਾ ਕਰਨਾ ਵੀ ਜ਼ਰੂਰੀ ਹੈ, ਜਿਹੜੀ ਕਿ ਸਾਰੇ ਤੱਤਾਂ ਨੂੰ ਇੱਕ ਲੜੀਬੱਧ ਸ਼੍ਰੰਖਲਾ 'ਚ ਪਰੋ ਕੇ ਰੱਖਦਾ। ਆਰਗੈਨਿਕ ਕਾਰਬਨ ਦੀ ਪੂਰਤੀ ਕਿੱਦਾਂ ਕੀਤੀ ਜਾ ਸਕਦੀ ਹੈ? ਜਾਂ ਤਾਂ ਆਪਾਂ ਰੂੜੀ ਖਾਦ ਪਾ ਸਕਦੇ ਹਾਂ, ਠੀਕ ਹੈ, ਆਪਣੇ ਘਰਾਂ 'ਚ ਜੇ ਖੇਤਾਂ 'ਚ ਕੋਈ ਰੁੱਖ ਹੈਗੇ ਆ ਉਹਦੇ ਪੱਤਿਆਂ ਨਾਲ, ਪਰ ਇੰਨੇ ਪੱਤੇ ਵੀ ਜ਼ਿਆਦਾ ਵੀ ਨਹੀਂ ਹੈਗੇ ਕਿ ਆਪਾਂ ਸਾਰੇ ਖੇਤ 'ਚ ਮਿਲਾ ਕੇ ਉਹਨੂੰ ਆਰਗੈਨਿਕ ਕਾਰਬਨ ਵਿੱਚ ਬਦਲ ਸਕੀਏ। ਅਤੇ ਉਹਦੇ ਤੋਂ ਬਾਅਦ ਰਿਹਾ ਹੁਣ ਬਦਲ ਜਿਹੜਾ ਰੂੜੀ ਖਾਦ ਦਾ। ਰੂੜੀ ਖਾਦ ਵੀ ਲਗਭਗ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਦੀ ਟਰਾਲੀ ਮਿਲਦੀ ਹੈ ਜੇਕਰ ਆਪਾਂ ਸ਼ੁੱਧ ਰੂੜੀ ਲੈਂਦੇ ਹਾਂ। ਆਮ ਪਿੰਡਾਂ ਦੇ ਫਿਰਦੇ ਹਾਂ ਤਾਂ ਆਪਾਂ ਰੂੜੀ ਵੀ ਦੇਖਦੇ ਤਾਂ ਉਹਦੇ ਵਿੱਚ ਲਿਫਾਫੇ, ਮਿੱਟੀ, ਬਹੁਤ ਕੁਛ ਮਿਲਿਆ ਹੁੰਦਾ ਜੋ ਕਿ ਆਪਣੀ ਖੇਤੀ ਲਈ ਯੋਗ ਨਹੀਂ ਹੁੰਦਾ। ਹੁਣ ਆਪਾਂ ਕੀ ਕਰਨਾ, ਜਾਂ ਤਾਂ ਸ਼ੁੱਧ ਰੂੜੀ ਲੱਭੀਏ ਕਿਤੋਂ ਵੀ, ਪਰ ਉਹ ਮਹਿੰਗੀ ਬਹੁਤ ਪੈਂਦੀ। ਜੇ ਆਪਾਂ ਛੇ ਟਰਾਲੀਆਂ ਤੱਕ ਵੀ ਖੇਤ 'ਚ ਪਾ ਦਿੰਦੇ ਹਾਂ ਤਾਂ ਲਗਭਗ ਪੰਦਰਾਂ ਹਜ਼ਾਰ ਤੱਕ ਦਾ ਖਰਚਾ ਆਉਂਦਾ ਪਰ ਏਕੜ, ਜਿਹੜੀ ਕਿ ਬਹੁਤ ਵੱਡੀ ਕੋਸਟ ਆ, ਹਰ ਫਾਰਮਰ ਪੇ ਨਹੀਂ ਕਰ ਸਕਦਾ ਇਹ। ਉਹਦਾ ਬਦਲ ਇਹ ਦਿੱਤਾ ਕਿ ਅੱਜ ਕੱਲ੍ਹ ਵਰਮੀ ਕੰਪੋਸਟ ਜਿਹੜੀ ਬਾਇਓ ਕੰਪਨੀਆਂ ਹੈਗੀਆਂ ਉਹ ਬਣਾਉਂਦੀਆਂ ਨੇ, ਤੁਸੀਂ ਘਰੇ ਵੀ ਬਣਾ ਸਕਦੇ ਹੋ ਗੰਡੋਆ ਖਾਦ, ਜਾਂ ਫਿਰ ਤੁਸੀਂ ਬਾਜ਼ਾਰੋਂ ਲਓਗੇ ਤਾਂ ਹੱਦ ਪੰਜ ਸੌ ਤੱਕ ਦੀ ਕੋਸਟ ਦਾ ਇੱਕ ਬੈਗ ਪੈਂਦਾ। ਠੀਕ ਹੈ ਜੀ। ਜੇ ਆਪਾਂ ਖੇਤ 'ਚ ਪਾਉਣਾ ਚਾਹੀਏ ਤਾਂ ਪੰਜ ਤੋਂ ਦਸ ਬੈਗ ਪ੍ਰਤੀ ਏਕੜ, ਉਹ ਵੀ ਮਿੱਟੀ ਦੀ ਸਿਹਤ ਨੂੰ ਦੇਖਦੇ ਹੋਏ ਪਾਏ ਜਾ ਸਕਦੇ ਆ। ਪੰਜ ਤੋਂ ਦਸ ਬੈਗ ਵਿੱਚ ਕਿੰਨੀ ਗਿਣਤੀ ਹੋ ਸਕਦੀ ਹੈ ਆਪਣੇ।
ਇਹ ਚੀਜ਼ ਜ਼ਰੂਰ ਚੈੱਕ ਕਰਿਓ। ਜੇ ਤੁਹਾਡੀ ਔਰਗੈਨਿਕ ਕਾਰਬਨ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈ ਉਹਦੀ ਜ਼ਰੂਰਤ ਕਿੰਨੀ ਹੈਗੀ ਹੈ। ਔਰਗੈਨਿਕ ਕਾਰਬਨ ਦੀ ਜ਼ਰੂਰਤ ਹੁੰਦੀ ਤਿੰਨ ਪੁਆਇੰਟ ਜ਼ੀਰੋ, ਮਤਲਬ ਕਿ ਤਿੰਨ ਪਰਸੈਂਟ। ਪਰ ਆਪਣੇ ਖੇਤਾਂ ਜਦੋਂ ਵੀ ਆਪਾਂ ਮਿੱਟੀ ਚੈੱਕ ਕਰਾਉਂਦੇ ਹਾਂ, ਪੁਆਇੰਟ ਪੰਜ ਜ਼ੀਰੋ ਤੱਕ ਵੀ ਨਹੀਂ ਆਉਂਦੀ, ਮਤਲਬ ਕਿ ਅੱਧਾ ਪੁਆਇੰਟ ਵੀ ਨਹੀਂ ਆਪਣੇ ਖੇਤਾਂ ਵਿੱਚ ਹੈਗੀ, ਉਸ ਤੋਂ ਵੀ ਘੱਟ ਹੈ। ਇਹ ਦਿਨੋਂ ਦਿਨ ਘਟਦੀ ਜਾ ਰਹੀ ਹੈ। ਇਹਨੂੰ ਵੱਧਦੇ ਫੁੱਲਦੇ ਰਹਿਣ ਲਈ ਆਪਾਂ ਨੂੰ ਖੇਤਾਂ ਦੀ ਮਿੱਟੀ ਦੀ ਪੂਰੀ ਤਰ੍ਹਾਂ ਸਾਂਭ ਸੰਭਾਲ ਕਰਨੀ ਪੈਣੀ ਹੈ, ਤਾਂ ਕਿ ਆਪਾਂ ਆਪਣੀ ਮਿੱਟੀ ਨੂੰ ਪੂਰੀ ਤਰ੍ਹਾਂ ਤੰਦਰੁਸਤ ਬਣਾ ਸਕੀਏ। ਜੇ ਔਰਗੈਨਿਕ ਕਾਰਬਨ ਖਤਮ ਹੋ ਗਈ ਤੇ ਆਪਣੇ ਸਤਾਰਾਂ ਤੱਤਾਂ ਦਾ ਕੋਈ ਲਾਭ ਨਹੀਂ ਹੈਗਾ ਜਿਹੜੇ ਮਿੱਟੀ ਦੀ ਸਿਹਤ ਲਈ ਜ਼ਰੂਰੀ ਹੁੰਦੇ ਆ। ਉਹ ਲਾਮਬੱਧ ਤਰੀਕੇ ਨਾਲ ਕੰਮ ਨਹੀਂ ਕਰ ਸਕਣਗੇ ਜੇਕਰ ਔਰਗੈਨਿਕ ਕਾਰਬਨ ਨਹੀਂ ਹੋਏਗੀ ਤਾਂ। ਹੁਣ ਗੱਲ ਕਰੀਏ ਜੇ ਵਰਮੀ ਕੰਪੋਸਟ ਪਾਉਂਦੇ ਆ ਆਪਾਂ, ਪੰਜ ਬੈਗ ਵੀ ਪਰ ਏਕੜ ਪਾਏ ਤਾਂ ਪੱਚੀ ਸੌ ਰੁਪਏ ਤੱਕ ਦਾ ਉਹਦਾ ਖਰਚਾ ਹੈਗਾ। ਜੇ ਦਸ ਬੈਗ ਪਾ ਦਿੰਦੇ ਹਾਂ ਤਾਂ ਪੰਜ ਹਜ਼ਾਰ ਤੱਕ ਦਾ ਖਰਚਾ, ਮਤਲਬ ਦੋ ਟਰਾਲੀਆਂ ਰੂੜੀ ਦੇ ਬਰਾਬਰ ਹੈਗਾ। ਅਤੇ ਇਹ ਵੀ ਆਪਾਂ ਲਗਭਗ ਪੰਜ ਛੇ ਸਾਲ ਤੱਕ ਰੈਗੂਲਰ ਆਪਣੇ ਖੇਤ ਵਿੱਚ ਵਰਤਾਂਗੇ ਹਰ ਸਾਲ, ਤਾਂ ਫਿਰ ਜਾ ਕੇ ਜਿਹੜੀ ਆਪਣੀ ਮਿੱਟੀ ਦੀ ਸਿਹਤ ਹੈ ਜਿਹੜੀ ਹੈਗੀ ਹੈ, ਪੀ ਐਚ ਲੈਵਲ ਇੱਕ ਪਰਸੈਂਟ ਤੱਕ ਪਹੁੰਚੇਗਾ। ਪੰਜ ਤੋਂ ਛੇ ਸਾਲ ਤੱਕ ਆਪਾਂ ਨੂੰ ਤਿੰਨ ਪਰਸੈਂਟ ਤੱਕ ਲੈ ਕੇ ਜਾਣਾ। ਜੇ ਮਿੱਟੀ ਦਾ ਪੂਰਾ ਵਧੀਆ ਢੰਗ ਨਾਲ ਬਣਾ ਕੇ ਉਹਦਾ ਆਪਾਂ ਝਾੜ ਲੈਣਾ, ਮਿੱਟੀ ਨੂੰ ਮਿੱਟੀ ਬਣਾਉਣਾ, ਖੇਤਾਂ ਲਈ ਉਪਜਾਊ ਸ਼ਕਤੀ ਵਧਾਉਣੀ ਹੈ, ਤਾਂ ਫਿਰ ਉਹ ਕੰਮ ਕਰਨਾ ਪੈਣਾ। ਉਸ ਤੋਂ ਬਾਅਦ ਦੂਜੀ ਗੱਲ, ਫਸਲਾਂ। ਜਾਂ ਤਾਂ ਆਪਾਂ ਨਰਮਾ ਕਣਕ ਲਾਉਂਦੇ ਹਾਂ ਅਤੇ ਜਾਂ ਫਿਰ ਝੋਨਾ ਕਣਕ ਲਾਉਂਦੇ ਹਾਂ। ਆਪਣੀ ਤੀਜੀ ਫਸਲ ਦਾ ਬਦਲ ਬਹੁਤ ਘੱਟ ਏਰੀਏ ਵਿੱਚ ਹੈਗਾ। ਮਾਝੇ ਦੁਆਬੇ ਵੱਲ ਤੀਜੀ ਫਸਲ ਦਾ ਹੈਗਾ, ਆਲੂ ਲੈ ਲੈਂਦੇ ਆ, ਮੱਕੀ ਲੈ ਲੈਂਦੇ ਆ, ਹੋਰ ਕਈ ਫਸਲਾਂ ਲੈ ਲੈਂਦੇ ਆ। ਮਾਲਵੇ ਵਿੱਚ ਬਹੁਤ ਘੱਟ ਕਿਸਾਨ ਆ ਜਿਹੜੇ ਵਿੱਚ ਮੂੰਗੀ ਦੀ ਫਸਲ ਕਰਦੇ ਆ ਜਾਂ ਮੱਕੀ ਆਲੂ ਕਰਦੇ ਆ। ਹੁਣ ਆਪਾਂ ਉਹਨਾਂ ਦੀ ਥੋੜ੍ਹੀ ਜਿਹੀ ਵਿੱਚ ਗੱਲ ਕਰਦੇ ਆਪਣੇ ਆਹੀ ਟੋਪਿਕ ਵਿੱਚ। ਸਭ ਤੋਂ ਪਹਿਲੀ ਫਸਲ ਆ ਜਾਂਦੀ ਮੂੰਗੀ, ਹਾਈਬ੍ਰਿਡ ਮੂੰਗੀ, ਸੱਠੀ ਮੂੰਗੀ ਜਿਹਨੂੰ ਆਪਾਂ ਕਹਿ ਲੈਂਦੇ ਹਾਂ। ਅੱਜ ਕੱਲ੍ਹ ਸਾਰੀਆਂ ਕੰਪਨੀਆਂ ਨੇ ਹਾਈਬ੍ਰਿਡ ਮੂੰਗੀ ਤਿਆਰ ਕਰ ਦਿੱਤੀ, ਜਿਹੜੀ ਪਚਵੰਜਾ ਸੱਠ ਦਿਨ 'ਚ ਤਿਆਰ ਹੋ ਜਾਂਦੀ ਹੈ। ਉਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਉਹਨੂੰ ਪਕਾਉਣ ਲਈ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਾਊਂਡ ਅਪ ਜਾਂ ਗ੍ਰਾਮੋਕਸੋਨ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਜਿਹੜੀ ਕਿ ਖੇਤਾਂ ਲਈ ਵੀ ਮਾੜੀ ਹੈ ਅਤੇ ਫਸਲ ਦੇ ਕਿੱਤੇ ਵੀ ਮਾੜੀ ਹੈ। ਠੀਕ ਆ, ਆਪਾਂ ਮੂੰਗੀ ਜਲਦੀ ਪਕਾਉਣ ਦੇ ਚੱਕਰ 'ਚ ਰਾਊਂਡ ਅਪ ਜਾਂ ਪੈਰਾਕੁਆਇਟ ਕਰ ਦਿੰਦੇ ਹਾਂ, ਜਿਹਦੇ ਨਾਲ ਕਿ ਉਹ ਜਲਦੀ ਪੱਕ ਕੇ ਤਿਆਰ ਤਾਂ ਹੋ ਜਾਂਦੀ ਹੈ, ਪਰ ਉਹ ਤਿਆਰ ਆਪਾਂ ਆਰਟੀਫਿਸ਼ਅਲ ਤਰੀਕੇ ਨਾਲ ਕਰਦੇ ਹਾਂ। ਠੀਕ ਆ, ਉਹਦਾ ਟੋਟਲੀ ਆਪਾਂ ਨੂੰ ਸਾੜ ਦਿੱਤਾ ਜਾਂਦਾ, ਜਿਹੜੀ ਵਿੱਚ ਕੱਚੀ ਮੂੰਗੀ ਆ ਉਹ ਰੋੜੇ ਬਣ ਜਾਂਦੀ, ਸੁਕਰੋੜ, ਪੂਰੀ ਤਰ੍ਹਾਂ ਤਿਆਰ ਨਹੀਂ ਹੋ ਪਾਉਂਦੀ। ਅਤੇ ਰਹੀ ਗੱਲ ਉਹਦੇ ਪੱਤਿਆਂ ਦੀ, ਜਦੋਂ ਪੱਤੇ ਸੜ ਚੱਲੇ ਤਾਂ ਫਿਰ ਤੁਸੀਂ ਜੜ੍ਹਾਂ 'ਚ ਜਿਹੜੀ ਥੋੜ੍ਹੀ ਬਹੁਤ ਨਾਈਟ੍ਰੋਜਨ ਹੈਗੀ ਆ ਆਪਾਂ ਉਹ ਯੂਜ਼ ਕਰ ਸਕਾਂਗੇ, ਉਹਨੂੰ ਹਰੀ ਖਾਦ ਨਹੀਂ ਕਹਿ ਸਕਦੇ। ਹੁਣ ਇੱਥੇ ਸੱਠੀਆਂ ਮੂੰਗੀਆਂ ਅੱਜ ਕੱਲ੍ਹ ਖੇਤਾਂ 'ਚ ਆ ਚੁੱਕੀਆਂ ਅਤੇ ਇਹ ਮੂੰਗੀਆਂ ਪਚਵੰਜਾ ਤੋਂ ਪੈਂਹਠ ਦਿਨ ਦੇ ਵਿੱਚ ਦਾ ਟਾਈਮ ਲੈਂਦੀਆਂ ਨੇ। ਆਟੋਮੈਟਿਕ ਪੱਕ ਕੇ, ਜਿੱਦਾਂ ਝੋਨੇ, ਕਣਕ ਜਾਂ ਨਰਮੇ ਦਾ ਬੂਟਾ ਇੱਕ ਟਾਈਮ 'ਤੇ ਆ ਕੇ ਖੁਦ ਨੂੰ ਆਪਣੇ ਆਪ ਨੂੰ ਖਤਮ ਕਰ ਲੈਂਦਾ ਤਾਂ ਆਪਾਂ ਨੂੰ ਸਿਰਫ ਅਨਾਜ ਦਿੰਦਾ ਹੈ, ਉਸੇ ਤਰ੍ਹਾਂ ਇਹ ਜਿਹੜੀ ਮੂੰਗੀ ਹੈ ਪਚਵੰਜਾ ਤੋਂ ਪੈਂਹਠ ਦਿਨ ਦੇ ਵਿੱਚ ਵਿੱਚ ਆਪਣੇ ਆਪ ਪੱਕ ਕੇ ਤਿਆਰ ਹੋ ਕੇ ਸੁੱਕ ਜਾਂਦੀ, ਇਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਹਰਬੀਸਾਈਡ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਰਹੀ ਗੱਲ ਇਹਦੇ ਝਾੜ ਦੀ, ਇਹਦਾ ਝਾੜ ਪੰਜ ਤੋਂ ਅੱਠ ਕੁਇੰਟਲ ਤੱਕ ਆਰਾਮ ਨਾਲ ਚਲਾ ਜਾਂਦਾ ਵੱਖ ਵੱਖ ਜ਼ਮੀਨਾਂ ਦੀ ਤਾਕਤ ਦੇ ਹਿਸਾਬ ਨਾਲ, ਅਤੇ ਲਗਭਗ ਪੰਜ ਹਜ਼ਾਰ ਰੁਪਏ ਦਾ ਕੁਇੰਟਲ ਹੈਗਾ ਮੂੰਗੀ ਦਾ ਵੀ। ਪੱਚੀ ਤੋਂ ਚਾਲੀ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਇਹਦੀ ਕਮਾਈ ਹੋ ਸਕਦੀ ਜੇ ਆਪਾਂ ਕਰ ਸਕਦੇ ਹਾਂ ਤਾਂ ਆਪਣੇ ਖੇਤਾਂ ਵਿੱਚੋਂ।
ਜੇਕਰ ਤੁਸੀਂ ਨਰਮੇ ਦੀ ਫਸਲ ਕਰਨੀ ਹੈ, ਫਿਰ ਤਾਂ ਨਰਮਾ ਹੀ ਹੋਏਗਾ, ਆਪਾਂ ਮੂੰਗੀ ਨਹੀਂ ਕਰ ਸਕਦੇ। ਹਾਂ, ਜੇਕਰ ਤੁਹਾਡੇ ਕੋਲੇ ਝੋਨਾ ਲਾਉਣ ਦਾ ਅੱਗੇ ਸਾਧਨ ਹੈਗਾ, ਪਾਣੀ ਹੈ ਜਾਂ ਫਿਰ ਨਹਿਰੀ ਪਾਣੀ ਦਾ ਪ੍ਰਬੰਧ ਹੈਗਾ, ਤਾਂ ਫਿਰ ਤੁਸੀਂ ਆਪਣੇ ਖੇਤ 'ਚ ਸੱਠੀ ਮੂੰਗੀ ਲਗਾ ਸਕਦੇ ਹੋ, ਜਿਹਦੇ ਕਿ ਆਪਾਂ ਕਮਾਈ ਵੀ ਲੈ ਸਕਦੇ ਜਿੰਨੇ ਦਿਨ 'ਚ ਜ਼ਮੀਨ ਖਾਲੀ ਰਹਿਣੀ ਹੈ। ਅਤੇ ਦੂਜੀ ਗੱਲ ਇਹ, ਜਿੰਨੇ ਦਿਨ ਜ਼ਮੀਨ ਖਾਲੀ ਪਈ ਆ, ਉਹਦੇ ਵਿੱਚ ਆਪਾਂ ਇੱਕ ਫਸਲ ਦਾ ਬਦਲ ਕਰ ਸਕਦੇ ਹਾਂ। ਠੀਕ ਹੈ, ਹੁਣ ਆਪਾਂ ਮੂੰਗੀ ਲਗਾਉਣੀ ਅਤੇ ਆਪਣੀ ਜੜ੍ਹਾਂ ਵਿੱਚੋਂ ਨਾਈਟ੍ਰੋਜਨ ਜਿਹੜਾ ਹੈਗਾ, ਉਹਦਾ ਬੈਕਟੀਰੀਆ ਨਾਈਟ੍ਰੇਟ ਵਾਲਾ ਬਣਾਉਣ ਵਾਲਾ, ਉਹਨੂੰ ਰਿਲੀਜ਼ ਕਰਦੀ ਰਹਿੰਦੀ ਹੈ। ਅਤੇ ਜਦੋਂ ਵੀ ਆਪਾਂ ਝੋਨਾ ਲਾਵਾਂਗੇ ਆਪਣੇ ਖੇਤ 'ਚ, ਇੱਕ ਗੱਲ ਦਾ ਧਿਆਨ ਆਪਾਂ ਰੱਖਦੇ ਹੁੰਦੇ ਹਾਂ, ਅਤੇ ਉਸ ਤੋਂ ਬਾਅਦ ਯੂਰੀਆ ਦੀ ਮਾਤਰਾ ਆਟੋਮੈਟਿਕ ਘੱਟ ਜਾਂਦੀ ਹੈ। ਜੇ ਆਪਾਂ ਦੋ ਗੱਟੇ ਪਾਉਣੇ ਆ ਤਾਂ ਇੱਕ ਹੀ ਪੈਂਦਾ, ਜੇ ਤਿੰਨ ਪਾਉਣੇ ਤਾਂ ਡੇਢ ਗੱਟੇ ਤੱਕ ਹੀ ਆਪਣਾ ਸਰ ਜਾਂਦਾ। ਇਸ ਹੱਦ ਤੱਕ ਆਪਣੀ ਮਿੱਟੀ ਦੀ ਸਿਹਤ ਨੂੰ ਬਣਾਉਣ 'ਚ ਆਪਣੀ ਸਹਾਇਤਾ ਕਰਦੀ ਹੈ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ, ਜੇ ਆਪਣੀ ਜ਼ਮੀਨਾਂ 'ਚ ਥੋੜ੍ਹਾ ਬਹੁਤਾ ਵੀ ਕੱਲਰ ਹੈ, ਸ਼ੋਰਾ ਬਣਨ ਦੀ ਸਮੱਸਿਆ ਆ ਰਹੀ ਹੈ, ਤੇ ਉਹਦੇ ਲਈ ਆਪਾਂ ਆਪਣੇ ਖੇਤ ਵਿੱਚ ਜੰਤਰ, ਟੈਂਚਾ ਇਹ ਬੀਜ ਸਕਦੇ ਹਾਂ। ਇਹ ਹਰੀ ਖਾਦ ਵੀ ਪੈਦਾ ਕਰਦਾ, ਨਾਈਟ੍ਰੋਜਨ ਨੂੰ ਵੀ ਵਾਧਾ ਦਿੰਦਾ, ਪਲੱਸ ਜਿਹੜਾ ਆਪਣੇ ਖੇਤ 'ਚ ਬਣ ਰਿਹਾ ਸ਼ੋਰਾ, ਹੌਲੀ ਹੌਲੀ ਉਹਨੂੰ ਘਟਾਉਣ 'ਚ ਆਪਣੀ ਬਹੁਤ ਵਧੀਆ ਹੈਲਪ ਕਰਦਾ। ਜਿਹੜਾ ਕੰਮ ਜਿਪਸਮ ਨੇ ਕਰਨਾ, ਨਾਲ ਨਾਲ ਇਹ ਵੀ ਕਰਦੇ ਆ, ਜੰਤਰ ਨੇ ਵੀ ਇਹੀ ਕੰਮ ਕਰਨਾ ਹੁੰਦਾ। ਜੇ ਆਪਣੇ ਕੋਲ ਇਹ ਦੋਨਾਂ ਫਸਲਾਂ ਦਾ ਬਦਲ ਆਪਾਂ ਤੀਸਰਾ ਲੱਭਣਾ ਚਾਹੀਏ, ਖੱਖੜੀਆਂ ਕਰ ਸਕਦੇ ਹਾਂ। ਖੱਖੜੀਆਂ ਵੀ ਬਹੁਤ ਵਧੀਆ, ਖੇਤ 'ਚ ਹਰੀ ਖਾਦ ਵੀ ਦਿੰਦੀਆਂ, ਸਾਰੇ ਤੱਤ ਵੀ ਰਿਲੀਜ਼ ਕਰਦੀਆਂ ਅਤੇ ਨਾਲ ਕਮਾਈ ਵੀ ਦੇ ਜਾਂਦੀਆਂ। ਅਤੇ ਕਿਸਾਨ ਵੀਰੋ, ਇੱਦਾਂ ਦੇ ਬਦਲ ਜ਼ਰੂਰ ਕਰਕੇ ਵੇਖਿਓ। ਸਭ ਤੋਂ ਪਹਿਲਾਂ ਤਾਂ ਆਹੀ ਬੇਨਤੀ ਹੈ ਕਿ ਕਣਕ ਵੱਢ ਕੇ ਸਭ ਤੋਂ ਪਹਿਲਾਂ ਆਪਣੀ ਮਿੱਟੀ ਦੀ ਪਰਖ ਜ਼ਰੂਰ ਕਰਾਓ, ਕਿਹੜੇ ਤੱਤਾਂ ਦੀ ਜ਼ਰੂਰਤ ਹੈ ਖੇਤ 'ਚ, ਸਿਰਫ ਉਹੀ ਦਿੱਤੇ ਜਾਣ। ਅਤੇ ਉਸ ਤੋਂ ਬਾਅਦ ਔਰਗੈਨਿਕ ਕਾਰਬਨ ਆਪਣੀ ਕਿੰਨੇ ਪਰਸੈਂਟ ਹੈਗੀ ਹੈ, ਉਹਨੂੰ ਪੂਰੀ ਤਰ੍ਹਾਂ ਵਧਾ ਕੇ ਤਿੰਨ ਪਰਸੈਂਟ ਤੱਕ ਲਿਆਇਆ ਜਾਏ। ਅਤੇ ਸਾਡੇ ਵੀਡੀਓ ਜੋ ਵੀ ਤੁਹਾਨੂੰ ਸੁਝਾਅ ਦੇਣਾ ਚਾਹੋ ਸਾਨੂੰ ਜਾਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹੋ, ਤੇ ਤੁਸੀਂ ਕਮੈਂਟ ਰਾਹੀਂ ਕਰ ਸਕਦੇ ਹੋ। ਬਾਕੀ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਤੁਹਾਡਾ ਲਾਈਕ ਤੇ ਸ਼ੇਅਰ ਹੀ ਸਾਡੇ ਲਈ ਮੋਟੀਵੇਸ਼ਨ ਦਾ ਡੋਜ਼ ਹੈ। ਧੰਨਵਾਦ ਜੀ।